ਮੈਂ ਨਾ Sweden ਗਿਆ, ਕਰੂਜ਼ ਦੇ ਵਿੱਚ ਨਾ 24 ਘੰਟੇ ਵਿੱਚ ਹੀ ਕਰੂਜ਼ ਜਿਹੜੇ ਹੁੰਦੇ ਵੱਡੇ ਸਮੁੰਦਰੀ ਬੇੜੀ, ਵਿੱਚ ਹੀ ਹੋਟਲ, ਵਿੱਚ ਹੀ ਸਾਰਾ ਕੁਝ।
ਹੁਣ ਗੋਆ ਦੇ ਵਿੱਚ ਇਹ ਕੁਝ।
ਇੱਥੇ ਕੁਦਰਤ ਭਿਆਨਕ ਰੂਪ ਵਿਖਾ ਰਹੀ ਹੈ ਤੇ ਜਿਨ੍ਹਾਂ ਨੂੰ ਤੁਸੀਂ ਵੋਟਾਂ ਪਾ ਪਾ ਚੁਣਿਆ, ਉਹਨਾਂ ਨੂੰ ਕਰੂਜ਼ ਦੀ ਪਈ ਹੈ। ਖੈਰ, ਸ਼ਾਇਦ ਗਲਤੀ ਇਹਨਾਂ ਦੀ ਨਹੀਂ, ਚਾਰੇ ਪਾਸੇ ਪਾਣੀ ਵੇਖ ਕੇ ਹੋ ਸਕਦਾ ਹੈ ਕਿ ਕਰੂਜ਼ ਦੀ ਯਾਦ ਆ ਗਈ ਹੋਵੇ। ਹਾਂ, ਇਹ ਗੱਲ ਅੱਡ ਹੈ ਕਿ ਜੇਕਰ ਇਹ ਜਾਂ ਫਿਰ ਇਹਨਾਂ ਦਾ ਕੋਈ ਆਪਣਾ ਇਸ ਆਪਦਾ ਦੇ ਵਿੱਚ ਫਸਿਆ ਹੁੰਦਾ, ਫਸਲਾਂ ਤਬਾਹ ਹੋਈਆਂ ਹੁੰਦੀਆਂ, ਆਪਣੇ ਆਸ਼ਿਆਨੇ ਛੱਡਣੇ ਪੈਂਦੇ, ਤਾਂ ਸ਼ਾਇਦ ਇਹਨਾਂ ਨੂੰ ਦਰਦ ਸਮਝ ਆਉਣਾ ਸੀ, ਨਾ ਕਿ ਕਿਸੇ ਜਹਾਜ਼ 'ਚ ਬਣਿਆ ਹੋਟਲ 'ਚ ਇੱਥੇ ਆ ਰਿਹਾ ਹੁੰਦਾ। ਹੋ ਸਕਦਾ ਹੈ ਪਾਣੀ 'ਚ ਤੈਰਦੀਆਂ ਬੇੜੀਆਂ ਵੇਖ ਕੇ ਮੰਤਰੀ ਸਾਹਿਬ ਦਾ ਮੁੜ ਤੋਂ Sweden ਜਾ ਕੇ ਕਰੂਜ਼ ਦਾ ਸਵਾਦ, ਕਿਸ਼ਤੀ ਦੇ ਝੂਟੇ ਲੈਣ ਦਾ ਮੁੜ ਤੋਂ ਮਨ ਬਣ ਗਿਆ ਹੋਵੇ। ਪਲਾਨ ਵੈਸੇ ਗੋਆ ਵਾਲਾ ਵੀ ਮਾੜਾ ਨਹੀਂ, ਜਾਂ ਮੰਤਰੀ ਸਾਹਿਬ ਕਿਧਰੇ ਇਹੀ ਪਲਾਨ ਤਾਂ ਨਹੀਂ ਬਣਾ ਲਿਆ ਕਿ ਪੰਜਾਬ ਪਾਣੀ ਪਾਣੀ ਤਾਂ ਹੋਇਆ ਹੀ ਪਿਆ, ਹਾਲਾਤ ਸਾਂਭੇ ਨਹੀਂ ਜਾ ਰਹੇ, ਘੱਟੋ ਘੱਟ ਪੰਜਾਬ 'ਚ ਕਰੂਜ਼ ਹੀ ਚਲਾ ਦਈਏ।
ਮੈਂ ਨਾ Sweden ਗਿਆ, ਕਰੂਜ਼ ਦੇ ਵਿੱਚ ਨਾ 24 ਘੰਟੇ ਵਿੱਚ ਹੀ ਕਰੂਜ਼ ਜਿਹੜੇ ਹੁੰਦੇ ਵੱਡੇ ਸਮੁੰਦਰੀ ਬੇੜੀ, ਵਿੱਚ ਹੀ ਹੋਟਲ, ਵਿੱਚ ਹੀ ਸਾਰਾ ਕੁਝ।
ਹੁਣ ਗੋਆ ਦੇ ਵਿੱਚ ਇਹ ਕੁਝ।
ਖੈਰ, ਤੰਜ ਬਹੁਤ ਹੋਇਆ, ਮੁੱਦੇ ਤੇ ਆਉਂਦੇ ਹਾਂ ਤੇ ਮੁੱਦਾ ਇਹੀ ਹੈ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲੈਣ ਗਏ ਮੰਤਰੀਆਂ ਦੇ ਕਰੂਜ਼ ਦੇ ਨਜ਼ਾਰੇ ਲੈਣ ਵਾਲੀਆਂ ਗੱਲਾਂ ਤੇ ਹੁਣ ਵੱਡਾ ਵਿਵਾਦ ਉੱਠ ਖੜਾ ਹੋਇਆ। Sweden ਅਤੇ ਗੋਆ ਦੇ ਕਰੂਜ਼ ਬਾਰੇ ਚਰਚਾ ਕਰਦੇ ਕਰਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਐਮਐਲਏ ਬਰਿੰਦਰ ਗੋਇਲ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਕਰਾ ਬੈਠੇ।
ਮੈਂ ਨਾ Sweden ਗਿਆ, ਕਰੂਜ਼ ਦੇ ਵਿੱਚ ਨਾ 24 ਘੰਟੇ ਵਿੱਚ ਹੀ ਕਰੂਜ਼ ਜਿਹੜੇ ਹੁੰਦੇ ਵੱਡੇ ਸਮੁੰਦਰੀ ਬੇੜੀ, ਵਿੱਚ ਹੀ ਹੋਟਲ, ਵਿੱਚ ਹੀ ਸਾਰਾ ਕੁਝ।
ਹੁਣ ਗੋਆ ਦੇ ਵਿੱਚ ਇਹ ਕੁਝ।
ਐਸੇ ਨੂੰ ਲੈ ਕੇ ਵਿਰੋਧੀ aam aadmi party ਨੂੰ ਲਗਾਤਾਰ ਘੇਰ ਰਹੇ ਨੇ। ਇਸ ਵੀਡੀਓ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਵੀ ਟਵੀਟ ਕਰਕੇ ਸਵਾਲ ਪੁੱਛਿਆ ਹੈ ਕਿ ਪੰਜਾਬ ਦੇ ਹੜ੍ਹ ਪ੍ਰਭਾਵਿਤ ਪਰਿਵਾਰ ਪੀਣ ਵਾਲੇ ਪਾਣੀ ਦੇ ਗਲਾਸ ਦੇ ਲਈ ਭੀਖ ਮੰਗਦੇ ਨੇ, ਪਰ ਆਪ ਮੰਤਰੀਆਂ ਨੂੰ Sweden ਅਤੇ ਗੋਆ 'ਚ ਲਗਜ਼ਰੀ ਕਰੂਜ਼ ਦੀਆਂ ਆਪਣੀਆਂ ਸੁਨਹਿਰੀਆਂ ਯਾਦਾਂ ਨੂੰ ਤਾਜ਼ਾ ਕਰਨ ਦੇ ਲਈ ਸਮਾਂ ਮਿਲ ਗਿਆ। ਕਿੰਨਾ ਰਾਹਤ ਭਰਿਆ ਦੌਰਾ ਹੈ। ਦਰਅਸਲ ਮੰਤਰੀ ਲਾਲਜੀਤ ਭੁੱਲਰ ਨੇ ਆਪਣੇ ਫੇਸਬੁੱਕ ਤੇ ਇੱਕ ਲਾਈਵ ਕੀਤਾ। ਸ਼ਾਇਦ ਮਕਸਦ ਇਹ ਵਿਖਾਉਣਾ ਹੋਵੇਗਾ ਕਿ ਕਿਵੇਂ ਪੱਟੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਿਸ਼ਤੀ ਤੇ ਮੰਤਰੀ ਮਾੜੇ ਹਾਲਾਤਾਂ 'ਚ ਲੋਕਾਂ ਦੀ ਸਾਰ ਲੈ ਰਹੇ ਨੇ। ਪਰ ਇਸ ਲਾਈਵ 'ਚੋਂ ਇੱਕ ਵੀਡੀਓ ਜਨਤਕ ਹੋ ਗਿਆ, ਜਿਸ 'ਚ ਗੱਲਾਂ Sweden, ਗੋਆ ਤੇ ਕਰੂਜ਼ ਦੀਆਂ ਹੋ ਰਹੀਆਂ ਸੀ। ਇਸ ਤੋਂ ਵਿਰੋਧੀ aam aadmi party ਨੂੰ ਘੇਰਨ ਲੱਗੇ ਕਿ ਇੰਨੇ ਗੰਭੀਰ ਅਤੇ ਚਿੰਤਾਜਨਕ ਹਾਲਾਤਾਂ 'ਚ ਵੀ aam aadmi party ਦੇ ਆਗੂਆਂ ਦੇ ਜ਼ਿਹਨ 'ਚ ਕੀ ਕੁਝ ਚੱਲ ਰਿਹਾ ਹੈ। ਵੈਸੇ ਵਿਵਾਦ ਤਾਂ ਇੱਕ ਹੋਰ ਵੀਡੀਓ ਨੂੰ ਲੈ ਕੇ ਵੀ ਉੱਠ ਖੜਾ ਹੋਇਆ ਹੈ। ਲਓ, ਉਹ ਵੀ ਵੇਖ ਲਓ ਜ਼ਰਾ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ। ਤਾਂ ਆਂਦੇ ਵੀ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਜੀ ਹਾਂ, ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਪੁਰਾਣਾ ਬਿਆਨ ਯਾਦ ਕਰਵਾ ਕੇ ਸਵਾਲ ਪੁੱਛਿਆ ਗਿਆ ਕਿ ਮੁਰਗੀਆਂ ਬੱਕਰੀਆਂ ਵਾਲੇ ਦਾਅਵੇ ਦਾ ਭਲਾ ਕੀ ਬਣਿਆ ਮਾਨ ਸਾਹਿਬ? ਤਾਂ ਮਾਨ ਸਾਹਿਬ ਪੱਤਰਕਾਰ ਨੂੰ ਵੀ ਤੱਤੇ ਹੋ ਗਏ, ਸਵਾਲ ਕਰਨ ਲੱਗੇ ਕਿ ਕੀ ਤੁਸੀਂ ਪੀਟੀਸੀ ਤੋਂ?
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ। ਤਾਂ ਆਂਦੇ ਵੀ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਸ਼ਾਇਦ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ ਹੈ ਕਿ ਅਜਿਹਾ ਤਿੱਖਾ ਸਵਾਲ ਤਾਂ ਕੋਈ ਪੀਟੀਸੀ ਦਾ ਪੱਤਰਕਾਰ ਹੀ ਕਰ ਸਕਦਾ ਹੈ। ਖੈਰ, ਅਗਲੀ ਲਾਈਨ 'ਚ ਮਾਨ ਸਾਹਿਬ ਨੂੰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਯਾਦ ਆ ਗਈ ਕਿ ਸਵਾਲ ਉਹਨਾਂ ਤੋਂ ਪੁੱਛਿਓ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ। ਤਾਂ ਆਂਦੇ ਵੀ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਪਰ ਕੋਈ ਸਵਾਲ ਮਾਨ ਸਾਹਿਬ ਨੂੰ ਪੁੱਛੋ ਕਿ ਦਾਅਵਾ ਤਾਂ ਉਹਨਾਂ ਨੇ ਕੀਤਾ ਸੀ ਨਾ ਜਾਂ ਸੁਖਬੀਰ ਸਿੰਘ ਬਾਦਲ ਨੇ, ਜੋ ਸੱਤਾ 'ਚ ਨਾ ਹੋਣ ਦੇ ਬਾਵਜੂਦ ਲਗਾਤਾਰ ਲੋਕਾਂ 'ਚ ਜਾ ਰਹੇ ਨੇ, ਉਹਨਾਂ ਦੀ ਬਾਂਹ ਫੜ ਰਹੇ ਨੇ ਆਪਣੇ ਪੱਲਿਓਂ ਪੈਸੇ ਖਰਚ ਕੇ। ਮੁੱਖ ਮੰਤਰੀ ਸਾਹਿਬ ਦੀ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਕਾਲੀ ਦਲ ਵੱਲੋਂ ਮਾਨ ਸਾਹਿਬ ਨੂੰ ਉਹਨਾਂ ਦਾ ਇੱਕ ਪੁਰਾਣਾ ਬਿਆਨ ਵੀ ਚੇਤੇ ਕਰਵਾਇਆ ਗਿਆ।
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ। ਜਦੋਂ 14 ਚ ਮੈਂ ਲੜਿਆ, ਮੈਂ ਕਿਹਾ ਓਏ ਬੋਲਿਆ ਕਰੋ, ਕੁਛ ਨਹੀਂ ਹੁੰਦਾ, ਸਵਾਲ ਪੁੱਛੋ, ਤੁਸੀਂ ਸਵਾਲ ਪੁੱਛ ਸਕਦੇ ਹੋ। ਕਹਿੰਦੇ ਪੁੱਛ ਸਕਦੇ ਹਾਂ। ਐਸੇ ਬੋਲਣ ਲੱਗੇ, ਹੁਣ ਕਹਿੰਦਾ ਗੱਡੀ ਚੋਂ ਉਤਰ ਨਹੀਂ ਦਿੰਦੇ, ਕਹਿੰਦਾ ਪਹਿਲੀ ਲਾ ਕੇ ਵੀਡੀਓ 'ਚ ਕਹਿੰਦੇ ਨੇ ਹਾਂਜੀ ਤੁਸੀਂ ਕੀ ਕੀਤਾ, ਕਿੰਨੇ ਪੈਸੇ ਦਿੱਤੇ ਨੇ, ਕਹਿੰਦਾ ਬੜੇ ਬੋਲਣ ਲਾਏ ਨੇ ਯਾਰ।
ਇੱਕ ਤੁਹਾਡੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜੀ।
ਕਿਹੜੀ?
ਵੀ ਅਸੀਂ ਮੁਰਗੀ ਮਰ ਗਈ ਉਹਦਾ ਵੀ ਖਰਚਾ ਦੇਵਾਂਗੇ, ਜੇ ਬੱਕਰੀ ਮਰ ਗਈ ਤਾਂ ਉਹਦਾ ਵੀ ਦੇਵਾਂਗੇ। ਤਾਂ ਆਂਦੇ ਵੀ ਲੋਕ ਆਂਦੇ ਵੀ ਨਹੀਂ ਆ ਰਹੇ, ਮਤਲਬ ਕੋਈ।
ਤੁਸੀਂ ਪੀਟੀਸੀ ਤੋਂ ਆਉਣਾ?
ਨਹੀਂ ਜੀ, ਮੈਂ ਜਨਰਲ ਤੋਂ।
ਨਹੀਂ, ਤੁਸੀਂ ਪੀਟੀਸੀ ਤੋਂ।
ਚਲੋ ਪੀਟੀਸੀ ਤੋਂ ਮੰਨ ਲਓ ਜੀ।
ਬਸ ਤੁਸੀਂ ਸੁਖਬੀਰ ਬਾਦਲ ਨੂੰ ਪੁੱਛ ਲਿਓ।
ਠੀਕ ਹੈ ਜੀ।
ਹੁਣ ਤੁਸੀਂ ਹੀ ਦੱਸੋ ਕਿ ਭਲਾ ਕੀ ਸਮਝੀਏ, ਕੀ ਹੀ ਕਹੀਏ। ਮੰਤਰੀਆਂ ਨੂੰ ਕਰੂਜ਼, ਗੋਆ ਤੇ Sweden ਯਾਦ ਆ ਰਿਹਾ ਹੈ ਤੇ ਮੁੱਖ ਮੰਤਰੀ ਨੂੰ ਸੁਖਬੀਰ ਸਿੰਘ ਬਾਦਲ। ਸਵਾਲ ਕਰਨ ਦੇ ਨਾਮ ਤੇ ਸਿਰਫ ਪੀਟੀਸੀ, ਪਰ ਸਵਾਲ ਤਾਂ ਜਨਾਬ ਜ਼ਰੂਰ ਹੋਣਗੇ ਕਿ ਸੱਤਾ 'ਚ ਤਾਂ ਤੁਸੀਂ ਹੋ, ਹਾਲਾਤ ਤੁਹਾਡੇ ਤੋਂ ਸਾਂਭੇ ਨਹੀਂ ਜਾ ਰਹੇ ਤੇ ਮੰਤਰੀ ਤੁਹਾਡਿਆਂ ਨੂੰ ਕਰੂਜ਼ ਦੇ ਖਿਆਲ ਸਤਾ ਰਹੇ ਨੇ। ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਨੇ, ਤੁਹਾਨੂੰ ਲਾਹਨਤਾਂ ਪਾ ਰਹੇ ਨੇ। ਦੱਸੋ ਭਲਾ ਕਿ ਕੀ ਸਮਝੀਏ। Bureau report, PTC news.